ਗੁਰਮੁਖ ਸਿੰਘ ਮੇਰਾ ਨਾਂ ਜੀ।
ਜਿਹੜਾ ਇਹ ਝਗੜਾ ਹੋਇਆ, ਸੂਬੇਦਾਰ ਕਹਿੰਦਾ ਕਿ ਅਸੀਂ ਸਾਡੀ ਜਿਹੜੀ ਬੱਤੀ ਦੀ ਤਾਰ ਵੱਢੀ ਗਈ ਸੀ ਤਾਂ ਸਾਡਾ ਝਗੜਾ ਹੋਇਆ ਤੇ ਤੁਸੀਂ ਆ ਕੇ ਮਾਰਿਆ।
ਨਹੀਂ ਭਾਜੀ, ਇਹ ਗਾਲਾਂ ਕੱਢਣ ਦੇ ਸੀ। ਮੈਂ ਆਇਆ ਕੱਪੜੇ ਦੇ ਸਿਲਾਈ ਦੇਣ ਦੇਣ ਤੇ ਇਹ ਲਾਂਦੇ ਸੀ ਮੇਰੇ ਆਉਂਦਿਆਂ ਨੂੰ ਤੇ ਇਹ ਮੇਰੇ ਹੱਥੀਂ ਪੈ ਗਏ ਪਹਿਲਾਂ, ਮੁੜ ਕੇ ਮੇਰੇ ਕੋਲ ਇਹ ਮੁੰਡਾ ਮੁੜਿਆ ਸੀ, ਇਹਦੇ ਵੀ ਹੱਥੀਂ ਪੈ ਗਏ ਆ।
ਹੂੰ ਹੂੰ
ਹੁਣ ਮੁੰਡਾ ਉਹਨਾਂ ਨੇ ਪਲਟਾ ਉਹਨਾਂ ਨੂੰ ਮਾਰਿਆ ਨਾ ਤੇ ਮੁੜ ਕੇ ਪਤਾ ਨਹੀਂ ਛੱਟ ਕਿੱਥੋਂ ਲਾ ਕੇ ਆ ਗਏ ਤੇ ਨਾਂ ਲਾਤਾ ਜੀ ਇਹਨਾਂ ਨੇ ਮਾਰਿਆ ਉਹਨੂੰ।
ਹੂੰ
ਫਿਰ ਗੱਲ ਕੋਈ ਨਹੀਂ ਹੋਈ ਜੀ। ਅੱਗੇ ਵੀ ਇਹਨਾਂ ਨੇ ਅ, ਗਲੀ ਤੋਂ ਪਤਾ ਨਹੀਂ ਕਿ ਦੋ ਸਾਲ ਹੋ ਗਏ ਜੀ ਲੜਾਈ ਹੁੰਦਿਆਂ ਨੂੰ। ਇਹਨਾਂ ਲੜਾਈ ਮੁੱਕਦੀ ਇਹਨਾਂ ਦੀ ਜੀ, ਕਿਰੀ ਹਰ ਵਾਰ ਵੀ ਪੈ ਜਾਂਦੀ ਆ ਮੇਰੀ, ਕਿਰੀ ਕਿਸੇ ਨੇ ਪੈ ਦੱਤ ਲਾ ਕੇ ਪੈਂਦਾ, ਸਾਡੇ ਕੋਲ ਵੀਡੀਓ ਪਈਆਂ ਇਹਨਾਂ ਦੀ ਪਹਿਲਾਂ ਦੀਆਂ।
ਇਹ ਕਿੰਨੇ ਜਣੇ ਪਏ ਸੀ?
ਇਹ ਪਏ ਤੇ ਤਿੰਨ ਜਣੇ, ਇਹ ਦੋਵੇਂ ਜੀ ਆਪ ਤੇ ਇੱਕ ਘਰ ਦੀ ਆ, ਉਹ ਮੁੰਡਾ ਇੱਕ ਹੋਰ ਬੰਦਾ ਹੈ।
ਕੌਣ ਕੌਣ ਸੀ? ਹੂੰ
ਹਾਂਜੀ ਹਾਂਜੀ।
ਤੁਸੀਂ ਕੰਪਲੇਂਟ ਨਹੀਂ ਕੀਤੀ? ਕੰਪਲੇਂਟ ਥਾਣੇ ਦਿੱਤੀ ਹੈ?
ਅੱਗੇ ਅੱਗੇ ਦਿੱਤੀ ਪਹਿਲਾਂ ਜੀ, ਪਹਿਲਾਂ ਬੜੀਆਂ ਰਿਪੋਰਟਾਂ ਹੋਈਆਂ ਸੀ,
ਹੁਣ ਹੁਣ
ਅੱਜ ਵੀ ਦਿੱਤੀ ਹੈ ਰਿਪੋਰਟ।
ਉਹ ਕਹਿੰਦਾ ਜੀ ਮੇਰਾ ਜਿਹੜਾ ਵਾ ਮੁੰਡਾ ਵਾ ਉਹ ਸ਼੍ਰੀਨਗਰ ਡਿਊਟੀ ਕਰ ਰਿਹਾ ਤੇ ਮੇਰੇ ਮਗਰੋਂ ਹਮਲਾ ਕਰਤਾ ਇਹਨਾਂ ਮੇਰੇ ਤੇ ਆ ਕੇ।
ਹਾਂਜੀ। ਨਹੀਂ ਨਹੀਂ, ਇਹ ਗੱਲ ਕੋਈ ਨਹੀਂ ਹੋਈ ਭਾਈ,
ਹਾਂ,
ਇਹੋ ਜਿਹੀ ਗੱਲ ਕੋਈ ਨਹੀਂ ਹੈ ਭਾਜੀ।
ਤਾਰ ਕਿੰਨੇ ਵੱਢੀ ਮੀਟਰ ਦੀ?
ਤਾਰ ਭਾਜੀ ਉਹ ਉਹਨੇ ਵੱਡੇ ਹੀ ਸਾਡੇ।
ਤੁਹਾਡੀ ਭੈਣ ਨੇ ਵੱਢੀ?
ਹਾਂਜੀ, ਭੂਆ ਸਾਲੀ ਮੇਰੀ।
ਉਹ ਤਾਰ ਕਿਉਂ ਵੱਢੀ?
ਉਹ ਜੀ ਮੀਟਰ ਇਹਨਾਂ ਨੇ ਪਹਿਲਾਂ ਲੱਗਾ ਸੀ ਘਰ 'ਚ ਤੇ ਇਹਨਾਂ ਨੇ ਕਿਹਾ ਸੀ ਵੀ ਸਾਨੂੰ ਮਾਤਾ ਇਹ ਜਾਂ ਯਾਰ ਉਹ ਬਜ਼ੁਰਗ ਹੀ ਜ਼ਿਆਦਾ, ਉਹ ਕਹਿੰਦੀ ਵੀ ਮੇਰਾ ਕਹਿੰਦਾ ਮੈਂ ਆਪਣਾ ਠੀਕ ਨਹੀਂ ਤੇ ਮੈਨੂੰ ਦੇ ਦਿਓ ਲੈ- ਲਾਈਟ ਮੁੜ ਕੇ ਲਾ ਲਿਓ।
ਹੂੰ ਪਰ ਤਾਰ ਵੱਢਣਾ ਜਾਇਜ਼ ਵਾ ਤੁਹਾਡੇ ਹਿਸਾਬ ਨਾਲ?
ਇਹ ਨਹੀਂ ਪਤਾ ਜੀ ਉਹ ਕੀ ਹਿਸਾਬ ਉਹਨੂੰ ਉਹ
ਤੁਸੀਂ ਮਤਲਬ ਪੁਲਿਸ ਕੰਪਲੇਂਟ ਕਰ ਸਕਦੇ ਵੀ ਤਾਰ ਵੱਢੀ, ਤਾਰ ਆਪ ਵੱਢਣਾ ਸਹੀ ਆ?
ਨਹੀਂ, ਉਹ ਉਹਨਾਂ ਨੇ ਉਹਨਾਂ ਨੇ ਉਹ ਕੀਤੀ ਗੱਲ, ਉਹਨਾਂ ਨੂੰ ਪਤਾ ਜੀ।
ਉਹ ਤੇ ਵੱਖਰਾ ਬਣਨਾ ਗਿਆ।
ਹਾਂਜੀ।
ਮੇਰਾ ਜੀ ਪਿੰਡ ਆਲੋਵਾਲ ਹੈ, ਨਾਮ ਮੇਰਾ ਰਵਿੰਦਰ ਸਿੰਘ ਸੂਬੇਦਾਰ, ਐਕਸ ਸੂਬੇਦਾਰ ਰਵਿੰਦਰ ਸਿੰਘ ਹੈ। ਅਤੇ ਮੈਂ ਸ਼ਾਮ ਦਾ ਸੱਤ ਵਜੇ ਦਾ ਟਾਈਮ, ਸੱਤ ਤਰੀਕ ਸੱਤ ਵਜੇ ਦਾ ਟਾਈਮ ਸੀਗਾ ਇਹ ਤਕਰੀਬਨ ਸੱਤ ਵਜੇ ਸਾਢੇ ਸੱਤ ਕੇ ਵਿੱਚ। ਅਤੇ ਇੱਥੇ ਕੀ ਹੋਇਆ ਕਿ ਇਹ ਪਹਿਲੋਂ ਪਲਾਨਿੰਗ ਬਣਾ ਕੇ ਬੈਠੇ ਸੀ ਕਿ ਸਾਡੀ ਬਿਜਲੀ ਦੀ ਤਾਰ ਲੰਘਣ ਡਈ ਸੀ, ਜੋ ਕਿ ਮੇਰੇ ਹਵੇਲੀ 'ਚ ਮੀਟਰ ਲੱਗਾ, ਜੋ ਕਿ ਮੇਰੀ ਮਾਤਾ ਦੇ ਨਾਂ ਸੀਗਾ। ਉਹਨਾਂ ਦੀ ਇਕੱਤੀ ਜੁਲਾਈ ਨੂੰ ਡੈਥ ਹੋ ਗਈ ਆ। ਇਹ ਉਸ ਮੀਟਰ ਨੂੰ ਹੜੱਪਣਾ ਚਾਹੁੰਦੇ ਸੀ, ਆਪਣੇ ਘਰ ਦੇ ਵਿੱਚ ਲਾਉਣਾ ਚਾਹੁੰਦੇ ਆ। ਅਤੇ ਮੇਰੀ ਘਰਵਾਲੀ ਨੇ ਜਾ ਕੇ ਇਹਨਾਂ ਨੂੰ ਪੁੱਛਣਾ ਸ਼ੁਰੂ ਕੀਤਾ ਵੀ ਹਾਂ ਵੀ ਤੁਸੀਂ ਕਿਉਂ ਕੱਟੀ ਹੈ ਤਾਰ? ਇਹਨਾਂ ਜਾ ਕੇ ਇਹਦੇ ਜਿਹੜਾ ਜੀਜਾ ਆ ਸਾਡੀ ਭਰਜਾਈ ਦਾ, ਉਹਨੇ ਜਾ ਕੇ ਤੇ ਕੱਟਤੀ ਹੈ ਤਾਰ। ਇਹਨੇ ਜਾ ਕੇ ਪੁੱਛਿਆ ਵੀ ਕਿਉਂ ਕੱਟੀ ਆ? ਉਹਨਾਂ ਨੇ ਪੈਂਦਿਆਂ ਇਹਨੂੰ ਸਾਰਿਆਂ ਜਣਿਆਂ ਨੇ ਕੁੱਟਣਾ ਸ਼ੁਰੂ ਕਰਤਾ, ਜਿਹਦੇ ਵਿੱਚ ਹੈਗਾ ਗੁਰਮੁਖ ਸਿੰਘ, ਨਾਲ ਉਹ ਸਨ of Sadhu Singh ਪਿੰਡ ਛੋਟੇਪੁਰ, ਇੱਕ ਬਿੰਦਾ ਜਿੰਦਰ ਜਿੰਦਰ ਆ ਜਿਹਦਾ ਕਿ ਹੈਗਾ ਵਾ ਪਿੰਡ ਗੁਣੀਆਂ, ਸਨ of Manjeet Singh, ਇੱਕ ਦੂਸਰਾ ਆ ਬਿੰਦਾ, ਇੱਕ ਉਹ ਵੀ ਉਹਦਾ ਹੈਗਾ ਵਾ ਗੁਣੀਆਂ ਹੀ ਆ, ਪਿੰਡ ਮਨਜੀਤ ਸਿੰਘ ਦਾ ਮੁੰਡਾ ਵਾ। ਅਤੇ ਇਹ ਜੋ ਕੁਛ ਇਹ ਉਹਦੇ ਭਤੀਜੇ ਲੱਗਦੇ ਆ। ਅਤੇ ਇਹਨਾਂ ਨੇ ਜ਼ਬਰ ਮੈਂ ਜਿਸ ਵੇਲੇ ਗਿਆ ਜਾ ਕੇ ਛਡਾਉਣ ਲੱਗਾ ਆਪਣੀ ਘਰਵਾਲੀ ਨੂੰ, ਇਹਨਾਂ ਨੇ ਪੈਂਦਿਆਂ ਮੇਰੇ ਵੀ ਦੋ ਚਾਰ ਪਹਿਲੋਂ ਗੁੱਝੀਆਂ ਸੱਟਾਂ ਮਾਰੀਆਂ, ਉਹਦੇ ਨਾਲ ਹੀ ਮੁੜ ਕੇ ਕਿਰਪਾਨ ਲੈ ਕੇ ਮੇਰੇ ਸਿਰ 'ਤੇ ਵਾਰ ਕੀਤਾ। ਉਹ ਸਿਰ 'ਤੇ ਉੱਤੇ ਨਾ ਵੱਜ ਕੇ ਮੈਂ ਆਪਣੀ ਪੋਜੀਸ਼ਨ ਪਿਛਾਂਹ ਖਿੱਚੀ ਹੈ ਅਤੇ ਮੇਰੇ ਨੱਕ ਦੇ ਉੱਤੇ ਵੱਜ ਕੇ ਮੇਰੇ ਕੋਲ ਲਗਭਗ ਚੌਦਾਂ ਪੰਦਰਾਂ ਟੈਂਕੇ ਲੱਗੇ ਆ ਜੀ ਨੱਕ ਦੇ ਉੱਤੇ।
ਤੁਹਾਡਾ ਜਿਹੜਾ ਵਿਵਾਦ ਪਿਆ ਹੋਇਆ ਭਾਬੀ ਨਾਲ ਕਿਹਦੇ ਨਾਲ ਹੈ?
ਇਹ ਭਰਜਾਈ ਲੱਗਦੀ ਹੈ ਸਾਡੀ।
ਉਹਦਾ ਘਰ ਵਾਲਾ?
ਉਹਦੇ ਘਰ ਵਾਲੇ ਦੀ ਡੈਥ ਹੋ ਚੁੱਕੀ, ਜੋ ਕਿ ਇਹਦੇ ਤੋਂ ਤੰਗ ਆਣ ਕੇ ਜ਼ਹਿਰ ਖਾ ਕੇ ਮਰ ਚੁੱਕਾ ਉਹ ਪਹਿਲਾਂ ਹੀ।
ਹੂੰ
ਅਤੇ ਉਹ ਜਿਹੜੀ ਆ ਉਹ ਕਿਸੇ ਨੂੰ ਇਹ ਵੇਖਣਾ ਨਹੀਂ ਚਾਹੁੰਦੀ। ਉਹ ਮੈਨੂੰ ਵੀ ਉਹ ਮਾਰਨ ਦੇ ਚੱਕਰ ਆ। ਮੈਨੂੰ ਕਈ ਵਾਰੀ ਉਹ ਪਹਿਲੋਂ ਕਹਿ ਚੁੱਕੀ ਕਿ ਮੈਂ ਤੈਨੂੰ ਮਰਵਾ ਦੇਣਾ।
ਹੂੰ
ਅਤੇ ਅੱਜ ਇਹ ਕਾ ਕਾਰਨ ਕੁਛ ਵੀ ਨਹੀਂ ਹੈ, ਕਾਰਨ ਇਹੋ ਹੀ ਵੀ ਛੋਟੀ ਮੋਟੀ ਕੋਈ ਨਾ ਕੋਈ ਘਰਾਂ ਦੇ ਵਿੱਚ ਜਿਹੜੀਆਂ ਗੱਲਾਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਮੇਰੇ ਪੇਸ਼ ਪਈ ਆ।
ਕਾਰਨ ਕਾਰਨ ਕੀ ਹੈ ਝਗੜੇ?
ਉਹ ਪਹਿਲੋਂ ਵੀ ਮੇਰੇ 'ਤੇ ਥੋੜ੍ਹੇ ਦਿਨ ਪਹਿਲੋਂ ਵੀ ਮੇਰੇ 'ਤੇ ਅਟੈਕ ਕਰਾਇਆ ਉਹਨੇ ਤਿੰਨ ਬੰਦਿਆਂ ਨਾਲ, ਉਦੋਂ ਵੀ ਸਾਡੇ ਪਿੰਡ ਦੇ ਸੁਲ੍ਹਾ ਸਫਾਈ ਹੋ ਗਈ। ਉਦੋਂ ਬਾਅਦ ਫਿਰ ਇਹ ਸੱਤਰ ਬੰਦੇ ਲੈ ਕੇ ਜ਼ਬਰਦਸਤੀ ਗਲੀ 'ਚ ਪੈਪ ਪਾਏ, ਉਹ ਵੀ ਸਾਡਾ ਲੜਾਈ ਝਗੜਾ ਹੋਇਆ। ਉਹਦੇ ਵਿੱਚ ਮੈਂ ਉਸ ਟਾਈਮ 'ਤੇ ਪ੍ਰੈਜੈਂਟ ਨਹੀਂ ਸੀਗਾ, ਪਰ ਉਹ ਵੀ ਅਟੈਕ ਮੇਰੇ 'ਤੇ ਸੀਗਾ ਅਤੇ ਜਿਹੜਾ ਲਾਗੇ ਵਿਚਾਰੇ ਗੁਆਂਢੀ ਸੀ ਕੁਛ, ਉਹਨਾਂ ਨੂੰ ਵੀ ਸੱਟਾਂ ਲੱਗੀਆਂ ਸੀ ਉਸ ਟਾਈਮ 'ਤੇ, ਪਰ ਫਿਰ ਵੀ ਪਿੰਡ ਦੇ ਬੰਦਿਆਂ ਬਹਿ ਕੇ ਨਿਬੇੜ ਦਿੱਤਾ ਸੀ।
ਤੁਹਾਡੇ ਘਰ 'ਚ ਕੌਣ ਕੌਣ ਰਹਿ ਰਿਹਾ ਇਸ ਵਕਤ?
ਮੈਂ ਅਤੇ ਮੇਰੀ ਘਰਵਾਲੀ ਸਿਰਫ ਦੋਨੇ ਰਹਿ ਰਹੇ ਹਾਂ। ਬੇਟਾ ਮੇਰਾ ਜੋ ਆਰਮੀ 'ਚ ਲੈਫਟੀਨੈਂਟ ਆ ਅਤੇ ਮੈਂ ਜਿਹੜਾ ਵਾ ਸੂਬੇਦਾਰ ਰਿਟਾਇਰ ਆ ਅਤੇ ਬੇਟੀ ਮੇਰੀ ਇੱਕ ਆ, ਉਹ ਕੈਨੇਡਾ ਦੇ ਵਿੱਚ ਹੈ।
ਬੇਟਾ ਕਿੱਥੇ ਡਿਊਟੀ ਹੈ?
ਬੇਟਾ ਇਹ ਵੇਲੇ ਬੇਟੇ ਦੀ ਡਿਊਟੀ ਹੈਗੀ ਜੇ ਸ੍ਰੀਨਗਰ ਤੋਂ ਅੱਗੇ ਕਪੂਵਾੜਾ, ਕਪੂਵਾੜਾ ਦੇ ਸੀ ਆਈ ਆਪਰੇਸ਼ਨ ਦੇ ਵਿੱਚ ਆ ਉਹ, ਅਤੇ ਜੋ ਕਿ ਬੜੀ ਇੱਕ ਮਤਲਬ ਤੁਹਾਨੂੰ ਪਤਾ ਕਿਸ ਤਰ੍ਹਾਂ ਦੀ ਜਗ੍ਹਾ ਉਹ। ਅਤੇ ਮੈਂ ਖੁਦ ਇੱਕ ਫੌਜੀ ਹੋਣ ਦੇ ਨਾਤੇ ਆ ਕਿ ਬਹੁਤ ਕਠਿਨ ਡਿਊਟੀ ਉਹਦੀ ਇਸ ਟਾਈਮ 'ਤੇ, ਜਿਹੜਾ ਕੋਈ ਛੱਡ ਕੇ ਨਹੀਂ।
ਇਹ ਜਿਹੜਾ ਸੱਟਾਂ ਲੱਗੀਆਂ, ਇਹਨਾਂ ਦਾ ਤੁਸੀਂ ਕੰਪਲੇਂਟ ਕਰਤੀ ਹੈ ਪੁਲਿਸ ਨੂੰ?
ਹਾਂਜੀ, ਇਹਨੀ ਜੀ ਕੰਪਲੇਨ ਪੁਲਿਸ ਨੂੰ ਵੀ ਹੋ ਚੁੱਕੀ ਹੈ। ਇੱਥੇ ਥਾਣੇਦਾਰ ਨਿਰਮਲ ਸਿੰਘ ਆਇਆ ਸੀਗਾ ਏ ਐਸ I, ਉਹ ਨਹੀਂ ਬਿਆਨ ਅਜੇ ਨਹੀਂ ਹੋਏ ਕਿਉਂਕਿ ਮੇਰਾ ਅਜੇ ਐਕਸਰਾ ਹੋਣਾ ਇੱਕ ਬਾਕੀ ਆ ਅਤੇ ਉਹਦੇ ਉੱਤੇ ਬਿਆਨ ਹੋਣਗੇ।
ਬਿਆਨ ਹੋ ਗਏ ਆ?
ਕੀ ਮੰਗ ਕਰਦੇ ਹੋ?
ਮੈਂ ਇਹੋ ਮੰਗ ਕਰਦਾ ਕਿ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜਾ ਇਹਨਾਂ ਨੇ ਮੇਰੇ ਘਰ ਆਣ ਕੇ ਅਟੈਕ ਕੀਤਾ, ਇਹ ਬਹੁਤ ਮਾੜਾ ਸੀਗਾ, ਠੀਕ ਹੈ ਜੀ। ਅਤੇ ਜੀਵਨ ਸਿੰਘ ਉਹਦਾ ਗੁਰਮੁਖ ਸਿੰਘ ਦਾ ਮੁੰਡਾ ਹੀ ਨਾਲ ਜੀਵਨ ਸਿੰਘ ਆ ਅਤੇ ਮੇਰੀ ਭਰਜਾਈ ਜਤਿੰਦਰ ਕੌਰ ਆ। ਇਹਨਾਂ ਨੇ ਮਤਲਬ ਮੇਰੇ 'ਤੇ ਬਹੁਤ ਭਾਰੀ ਅਟੈਕ ਕੀਤਾ, ਜੋ ਕਿ ਮੇਰੇ ਜਾਨਲੇਵਾ ਸੀਗਾ, ਪਰ ਮਾਲਕ ਨੇ ਮੈਨੂੰ ਬਚਾ ਤਾ। ਮੇਰੇ ਇੱਕ ਲੀੜੇ ਆ, ਤੁਹਾਨੂੰ ਮੈਂ ਵਿਖਾ ਦਿੰਦਾ, ਸਾਰੇ ਖੂਨ ਦੇ ਨਾਲ ਲੱਥਪੱਥ ਨੇ, ਉਹ ਮੈਂ ਦਿਖਾ ਦਿੰਦਾ ਤੁਹਾਨੂੰ।